ਸ਼ਾਂਤੀ, ਸ਼ਾਂਤੀ। ਭਾਈ, ਪਿੱਛੇ ਨੂੰ ਹੋ। ਨਹੀਂ ਨਹੀਂ, ਠੀਕ ਆ, ਓਕੇ।
ਸਾਥੀਓ, ਜੈ ਗੁਰਦੇਵ, ਜੈ ਭੀਮ। ਅੱਜ ਬਹੁਤ ਹੀ ਮੰਦਭਾਗੀ ਘਟਨਾ ਪੰਜਾਬ ਦੀ ਧਰਤੀ ਤੇ, ਜੋ ਪਵਿੱਤਰ ਧਰਤੀ ਅੰਮ੍ਰਿਤਸਰ ਮੰਨੀ ਜਾਂਦੀ ਆ, ਸਾਡੇ ਰਹਿਬਰ, ਭਾਰਤੀ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜੋ ਸਟੈਚੂ ਆ, ਉਹ ਇੱਕ ਉਸ ਵਿਅਕਤੀ ਵੱਲੋਂ ਤੋੜਿਆ ਜਾਂਦਾ, ਉਹ ਜੋ ਸਾਵਰ ਸੂਰਤ ਦੇ ਵਿੱਚ ਸਿੱਖੀ ਰੂਪ ਆ ਜਿਸ ਬੰਦੇ ਦਾ। ਐਦਾਂ ਦੇ ਬੰਦੇ ਜਿਨ੍ਹਾਂ ਨੂੰ ਮਨੋਵਾਦੀ ਤਾਕਤਾਂ ਸ਼ਹਿ ਦੇ ਰਹੀਆਂ, ਜੋ ਬਾਬਾ ਸਾਹਿਬ ਦੀ ਜੋ ਦੇਣ ਆ, ਸਾਰੇ ਸਮਾਜ ਨੂੰ ਬਰਦਾਸ਼ਤ ਨਹੀਂ ਕਰ ਰਹੇ, ਹਾਜ਼ਮ ਨਹੀਂ ਹੋ ਰਹੀ। ਅੱਜ ਬੜਾ ਹੀ ਪਵਿੱਤਰ ਦਿਹਾੜਾ ਸੀਗਾ, ਜਿਸ ਦਿਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਲਾਗੂ ਹੋਇਆ। ਅੱਜ ਪੂਰਾ ਦੇਸ਼, ਪੂਰੀ ਦੁਨੀਆ ਇਹ ਤਿਉਹਾਰ ਮਨਾ ਰਹੀਆਂ ਸੀ, ਪਰ ਇੱਕ ਸ਼ਰਾਰਤੀ ਅਨਸਰ ਵੱਲੋਂ ਜੋ ਇਹ ਸਾਡੇ ਦਿਲਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਬਾਬਾ ਸਾਹਿਬ ਦੇ ਸਟੈਚੂ ਨੂੰ ਤੋੜ ਕੇ, ਇਹ ਦਲਿਤ ਸਮਾਜ, ਸਮੁੱਚਾ ਸਮਾਜ ਬਾਬਾ ਸਾਹਿਬ ਨੂੰ ਮੰਨਣ ਵਾਲਾ ਕਦੀ ਬਰਦਾਸ਼ਤ ਨਹੀਂ ਕਰੇਗਾ, ਔਰ ਉਹ ਵੀ ਇਸ ਪੰਜਾਬ ਦੀ ਧਰਤੀ ਤੇ ਜਿੱਥੇ ਬਾਬਾ ਸਾਹਿਬ ਦੇ ਯੋਧੇ ਸੂਰਮੇ ਹਾਜ਼ਰ ਹੋਣ। ਇਹ ਸ਼ੈ ਆਮ ਆਦਮੀ ਪਾਰਟੀ ਤੇ ਮੌਜੂਦਾ ਉੱਥੋਂ ਦਾ ਜੋ ਪ੍ਰਸ਼ਾਸਨ ਆ, ਉਹਨਾਂ ਦੀ ਨਾਕਾਮੀ ਆ। ਅਸੀਂ ਮੰਗ ਕਰਦੇ ਆ ਪ੍ਰਸ਼ਾਸਨ ਦੇ ਕੋਲੋਂ ਕਿ ਇਹਨਾਂ ਦੇ ਕੋਲੋਂ ਜੋ ਜਿਹੜੇ ਵੀ ਇਸ ਇਸ ਨੂੰ ਸ਼ਹਿ ਦੇਣ ਵਾਲੇ ਨੇ, ਇਸ ਵਿਅਕਤੀ ਨੂੰ ਜਿਸ ਨੇ ਬਾਬਾ ਸਾਹਿਬ ਦੇ ਸਟੈਚੂ ਨੂੰ ਤੋੜਿਆ, ਉਸ ਦੇ ਵਿਰੁੱਧ ਦੇਸ਼ ਵਿਰੋਧੀ ਧਾਰਾਵਾਂ ਲਗਾ ਕੇ, ਐਸਸੀ ਐਸਟੀ ਐਕਟ ਧਾਰਾਵਾਂ ਲਗਾ ਕੇ, ਐਨਐਸਏ ਲਗਾ ਕੇ ਉਸ ਦੇ ਵਿਰੁੱਧ ਪਰਚਾ ਦਰਜ ਕੀਤਾ ਜਾਵੇ। ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਫਗਵਾੜੇ ਦੇ ਵਿੱਚ ਵੀ ਕੱਲ ਨੂੰ ਪਰਚਾ ਦਰਜ ਕੀਤਾ ਜਾਵੇ, ਨਹੀਂ ਤਾਂ ਕੱਲ ਤੋਂ ਜੇ ਪਰਚਾ ਨਾ ਕੀਤਾ ਗਿਆ ਤੇ ਫਗਵਾੜਾ ਅਸੀਂ ਬੰਦ ਕਰਨ ਦੀ ਕਾਲ ਦਵਾਂਗੇ।
ਪੰਜਾਬ ਭਾਰਤ ਤੋਂ।
ਜੈ ਗੁਰਦੇਵ, ਜੈ ਭੀਮ।
ਜਿਹੜੀ ਇਹ ਘਟਨਾ ਹੋਈ ਹੈ, ਬੜੀ ਨਿੰਦਨਯੋਗ ਹੈਗੀ ਹੈ। ਉਹਦੇ ਤੇ ਜੋ ਸਾਨੂੰ ਹੁਣ ਤੱਕ ਪਤਾ ਲੱਗਿਆ, ਬੰਦਾ ਵੀ ਫੜਿਆ ਗਿਆ ਹੈ, ਤੁਰੰਤ ਕਾਰਵਾਈ ਵੀ ਹੈ। ਜਿਹੜਾ ਤੁਸੀਂ ਮੈਮੋਰੈਂਡਮ ਦਿੱਤਾ ਹੈ, ਅਸੀਂ ਉਹ ਪ੍ਰਸ਼ਾਸਨ, ਅੰਮ੍ਰਿਤਸਰ ਪੁਲਿਸ ਨੂੰ ਵੀ ਸ਼ੇਅਰ ਕਰਾਂਗੇ ਔਰ ਜੋ ਸਖਤ ਤੋਂ ਸਖਤ ਧਾਰਾਵਾਂ ਜਿਹੜੀਆਂ ਉਹਨਾਂ ਦੇ ਵਿੱਚ ਬਣਦੀਆਂ ਨੇ, ਉਹ ਸਾਰੀਆਂ ਐਡ ਕੀਤੀਆਂ ਜਾਣਗੀਆਂ। ਉਹ ਅਸੀਂ ਤੁਹਾਡਾ ਸੁਨੇਹਾ ਉੱਥੇ ਪਹੁੰਚਾਵਾਂਗੇ। ਮੇਰੀ ਤੁਹਾਨੂੰ ਆਪ ਸਭ ਨੂੰ ਅਪੀਲ ਹੈ ਕਿ ਸਾਰੀ ਮਾਹੌਲ ਦੇ ਵਿੱਚ ਬਹੁਤ ਹੀ ਸ਼ਾਂਤਮਈ ਢੰਗ ਨਾਲ ਜੋ ਵੀ ਤੁਹਾਡਾ ਕੁਝ ਵੀ ਗੱਲ ਹੈ, ਕੋਈ ਪ੍ਰੋਟੈਸਟ ਹੁੰਦਾ ਹੈ, ਉਹ ਬੜਾ ਪੀਸਫੁਲੀ ਕਰੋ। ਤੇ ਹੁਣ ਜਿਹੜਾ ਅਸੀਂ ਕਿਉਂਕਿ ਤੁਹਾਡਾ ਮੰਗ ਪੱਤਰ ਲੈ ਲਿਆ, ਮੇਰੀ ਰਿਕੁਐਸਟ ਹੈ, ਕੋਈ ਵੀ ਤੁਹਾਡਾ ਥੱਲੇ ਸਾਥੀ ਵਰਕਰ ਹੈ, ਸਭ ਨੂੰ ਸ਼ਾਂਤਮਈ ਤਰੀਕੇ ਨਾਲ ਬੋਲੋ ਜੀ, ਇੱਥੋਂ ਆਪਦੇ ਆਪਦੇ ਡਿਸਪਰਸ ਹੋਣ।
ਠੀਕ ਹੈ, ਠੀਕ ਹੈ ਜੀ।
Thank you, thank you.